ਆਪਾਂ ਨੂੰ ਰਸਤੇ 'ਚ ਬਾਬਾ ਜੀ ਮਿਲੇ ਸੀ ਜੋ ਕਿ ਪੈਦਲ ਮਾਰਚ ਕਰ ਰਹੇ ਆ। ਬਾਬਾ, ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਜੀ।
ਅੰਮ੍ਰਿਤਸਰ ਤੋਂ। ਇਹ ਹੇਮਕੁੰਟ ਸਾਹਿਬ ਜਾ ਰਹੇ ਹੋ?
ਹੇਮਕੁੰਟ ਜਾ ਰਹੇ।
ਪੈਦਲ ਜਾ ਰਹੇ ਹੋ ਜੀ?
ਪੈਦਲ ਜੀ।
ਤੁਸੀਂ ਕਿੰਨੇ ਦਿਨ ਹੋ ਗਏ ਤੁਰਿਆਂ ਨੂੰ ਜੀ?
ਅਸੀਂ 14 ਤਰੀਕ ਦੇ ਚੱਲੇ ਹਾਂ ਜੀ।
14 ਤਰੀਕ ਦੇ। ਫਿਰ ਤਾਂ ਕਈ ਦਿਨ ਹੋ ਗਏ ਨਾ ਜੀ?
ਹਾਂ, ਕਈ ਦਿਨ ਹੋ ਗਏ।
ਅੱਜ 29, 15 ਦਿਨ ਹੋ ਗਏ ਤੁਹਾਨੂੰ।
ਨਾਲ ਸੰਗਤ ਵੀ ਹੈਗੀ।
ਸੰਗਤ ਨਾਲ ਹੋਰ ਵੀ ਹੈ ਜੀ?
ਆਹ ਸੰਗਤ ਪਿੱਛੇ ਆ ਜੀ।
ਅੱਛਾ, ਸਾਰਾ ਅੱਛਾ, ਸਾਰੀ ਸੰਗਤ ਨਾਲ ਆ ਜੀ।
ਸਾਰੀ ਨਾਲ ਹੈ ਜੀ। ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਫਿਰ ਤੁਸੀਂ ਰਸਤੇ 'ਚ ਕਿੱਥੇ ਰੁਕਦੇ ਹੋ ਜੀ?
ਅਸੀਂ ਫਿਰ ਜਿੱਥੇ ਪੜਾਅ ਬਣਾਏ ਤੇ ਉੱਥੇ ਰੁਕ ਜਈਦਾ। ਜੇ ਅਸੀਂ ਇਕੱਲੇ ਹੋਈਏ ਤੇ ਫਿਰ ਆਪਣੀ ਮਰਜ਼ੀ ਨਾਲ ਪੜਾਅ ਕਰੀਦੀ ਆ।
ਅੱਛਾ ਜੀ।
ਸੰਗਤ ਨਾਲ ਵੀ ਸੰਗਤ ਦੀ ਮਰਜ਼ੀ ਨਾਲ ਕਰੀਦੀ ਆ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਆਉਂਦੇ ਨੂੰ ਜੀ?
ਉਹ ਬਾਪੂ ਲਈ ਆਉਂਦਾ, ਜਿੰਨਾ ਚਿਰ ਲਈ ਤੁਰੇ ਆਵਾਂਗੇ।
ਅੱਛਾ, ਜਿੰਨਾ ਕਿ ਬਾਬਾ ਜੀ ਲੈ ਆਉਂਦੇ।
ਜਿੰਨਾ ਚਿਰ ਲਈ ਆਵਾਂਗੇ।
ਤੁਸੀਂ ਆ ਪਹਿਲੀ ਵਾਰ ਆ ਰਹੇ ਹੋ ਪੈਦਲ ਕਿ ਪਹਿਲਾਂ ਵੀ ਆਏ?
ਨਹੀਂ, ਬਹੁਤ ਵਾਰੀ ਆਏ ਜੀ।
ਪੈਦਲ ਹੀ ਆਉਂਦੇ ਹੋ। ਤੁਹਾਨੂੰ ਕਿੰਨੇ ਦਿਨ ਲੱਗ ਜਾਂਦੇ ਰੋਜ਼?
ਇਹਨਾਂ ਸੰਗਤਾਂ ਦੇ 20 ਦਿਨ ਲੱਗਣਗੇ, ਉਦਾਂ ਸਾਨੂੰ 15, 16, 17 ਦਿਨ ਤੇ ਲੱਗ ਜਾਂਦੇ ਹੁੰਦੇ।
ਅੰਮ੍ਰਿਤਸਰ ਤੋਂ ਲੈ ਕੇ ਹੇਮਕੁੰਟ ਸਾਹਿਬ ਤੱਕ। ਤੁਸੀਂ ਫਿਰ ਹਰ ਰੋਜ਼ ਕਿੰਨਾ ਕੁ ਰਸਤਾ ਕੱਢਦੇ ਹੋ, ਆਈਡੀਆ ਕਿੰਨੇ ਕੁ ਮੀਲ ਜਾਂ ਕਿਲੋਮੀਟਰ?
35, 40, 50 ਇੱਥੋਂ ਤੇ ਕੱਢ ਜਾਂਦੇ ਆ।
ਕਿਲੋਮੀਟਰ ਹਰ ਰੋਜ਼?
ਹਾਂ।
ਤੇ ਫਿਰ ਤੁਹਾਡੇ ਕੱਪੜੇ ਲੀੜੇ ਨਾਲ ਜੀ?
ਕੱਪੜੇ ਲੀੜੇ ਉਹ ਗੱਡੀ ਉੱਤੇ ਰੱਖੇ, ਜੇ ਅਸੀਂ ਇਕੱਲੇ ਹੋਈਏ ਤੇ ਫਿਰ ਮਗਰ ਪਿੱਠੂ ਹੁੰਦਾ।
ਅੱਛਾ ਜੀ।
ਪਿੱਠੂ ਚੜ੍ਹਾ ਕੇ ਲਿਆਈਦੇ ਆ।
ਅੱਛਾ, ਗੱਡੀ 'ਚ ਕੱਪੜੇ ਲੀੜੇ ਨੇ।
ਹਾਂ, ਗੱਡੀ।
ਤੁਸੀਂ ਪੈਦਲ ਹਰ ਰੋਜ਼ ਜਾਂਦੇ ਹੋ?
ਹਾਂ, ਰੋਜ਼।
ਕੋਈ ਦਿੱਕਤ ਪਰੇਸ਼ਾਨੀ?
ਕੋਈ ਗੱਲ ਨਹੀਂ, ਚੜ੍ਹਦੀ ਕਲਾ ਚ।
ਠੀਕ ਹੈ ਜੀ। ਤੁਹਾਡੀ ਉਮਰ ਕਿੰਨੀ ਆ ਬਾਬਾ ਜੀ?
ਮੇਰੀ ਉਮਰ 70 ਤੋਂ ਉੱਪਰ ਆ।
70 ਸਾਲ ਤੋਂ ਉੱਪਰ ਉਮਰ ਆ ਤੁਹਾਡੀ, ਹੈ ਜੀ? ਹਾਂਜੀ। ਕੋਈ ਹੋਰ ਰੋਗ ਵਗੈਰਾ?
ਕੋਈ ਗੱਲ ਨਹੀਂ, ਚੜ੍ਹਦੀ ਕਲਾ ਚ। ਰੋਗ ਬਾਪੂ ਲੱਗਦੇ ਨਾ ਜਦੋਂ ਕੋਈ ਆਈਦਾ।
ਠੀਕ ਹੈ ਜੀ।
ਹਾਂ, ਉਹ ਰੋਗਾਂ ਦਾ ਵੈਦ ਆ।
ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਰੋਗਾਂ ਦਾ ਵੈਦ ਆ।
ਚਲੋ ਬਹੁਤ ਵਧੀਆ, 70 ਸਾਲ ਦੀ ਉਮਰ ਦੇ ਵਿੱਚ ਤੁਸੀਂ ਆ ਰਹੇ ਹੋ। ਤੇ ਨਾਲ ਹੋਰ ਬੱਚੇ ਵੀ, ਭਜੰਗੀ ਵੀ ਹੋਣਗੇ?
ਭਜੰਗੀ ਵੀ, ਛੋਟੇ ਵੀ ਹੈਗੇ।
ਮਾਈਆਂ ਵੀ ਨੇ?
ਸਭ ਕੁਛ ਹੈ ਜੀ, ਮਾਈਆਂ ਵੀ ਨਾਲ।
ਅੱਛਾ, ਮਾਈਆਂ ਵੀ ਨਾਲ ਨੇ।
ਹਾਂ, ਮਾਈਆਂ।
ਮਾਈਆਂ ਪਿੱਛੇ। ਉਹ ਵੀ ਪੈਦਲ?
ਪੈਦਲ ਹੀ ਆ, ਪੈਦਲ ਹੀ, ਸਾਰੇ ਪੈਦਲ ਹੀ ਆ ਜੀ।
ਚਲੋ ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਬਾਬਾ ਜੀ, ਧੰਨਵਾਦ ਤੁਹਾਡਾ ਜੀ ਗੱਲਬਾਤ ਕਰਕੇ ਲੱਗੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।